ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਦੀ ਸਾਖੀ ਬੜੀ ਵਿਰਾਗਮਈ ਹੋਣ ਵਾਲੀ ਹੈ। ਅੱਜ ਦੀ ਕਥਾ ਹੈ ਇੱਕ ਚੌਦਾਂ ਸਾਲ ਮਾਸੂਮ ਬੱਚੇ ਦੀ। ਇਹ ਸਾਖੀ ਸੁਣ ਕੇ ਆਪਣੀਆਂ ਅੱਖਾਂ ਵਿੱਚੋਂ ਹੰਝੂ ਆਉਣ ਲੱਗ ਪੈਣਗੇ ਸੰਗਤ ਜੀ। ਇਹ ਸਾਖੀ ਸੁਣ ਕੇ ਅੱਜ ਆਪਾਂ ਨੂੰ ਇੱਕ ਉਹ ਸਿੱਖਿਆ ਮਿਲਣੀ ਹੈ ਜੋ ਜ਼ਿੰਦਗੀ ਵਿੱਚ ਆਪਣੇ ਬੜੀ ਕੰਮ ਆਵੇਗੀ। ਇਹ ਉਸ ਵੇਲੇ ਦੀ ਗੱਲ ਹੈ ਸੰਗਤ ਜੀ, ਜਦੋਂ ਸ੍ਰੀ ਗੁਰੂ ਰਾਮਦਾਸ ਜੀ ਦੇ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਰੋਵਰ ਦੀ ਸੇਵਾ, ਕਾਰ ਸੇਵਾ ਚੱਲਦੀ ਹੈ। ਉੱਥੋਂ ਦੀਆਂ ਸੰਗਤਾਂ ਬੜੇ ਪਿਆਰ ਨਾਲ ਆ ਕੇ ਉੱਥੇ ਸੇਵਾ, ਉੱਥੋਂ ਉਹਨਾਂ ਦੀ ਸ਼ਰਧਾ ਪੂਰੀ ਹੁੰਦੀ ਹੈ, ਸੰਗਤਾਂ ਉੱਥੇ ਆ ਕੇ ਸੇਵਾ ਕਰਦੀਆਂ ਹੈ। ਸੰਗਤ ਜੀ, ਇਹ ਚੌਦਾਂ ਸਾਲ ਦਾ ਮਾਸੂਮ ਬੱਚਾ ਕੌਣ ਹੈ ਜਿਹਦੀ ਅੱਜ ਆਪਾਂ ਕਥਾ ਸੁਣਨੀ ਹੈ ਤੇ ਗੁਰੂ ਰਾਮਦਾਸ ਮਹਾਰਾਜ ਜੀ ਦੀ ਕਿਰਪਾ ਕਿਵੇਂ ਹੁੰਦੀ ਹੈ। ਇਹ ਚੌਦਾਂ ਸਾਲ ਦਾ ਬੱਚਾ ਹੈ, ਉਹਦਾ ਨਾਮ ਹੈ ਭਾਈ ਸੋਮਾ। ਭਾਈ ਸੋਮੇ ਦੀ ਉਮਰ ਚੌਦਾਂ ਸਾਲ ਦੀ ਸੀ ਜਦੋਂ ਉਹਦੇ ਸਿਰ ਤੋਂ ਪਿਤਾ ਦਾ ਸਾਇਆ ਉੱਠ ਜਾਂਦਾ ਹੈ, ਉਹਦਾ ਪਿਤਾ ਚੜ੍ਹਾਈ ਕਰ ਜਾਂਦਾ ਹੈ। ਉਹਦੀ ਮਾਂ ਨੇ ਉਹਨੂੰ ਪਾਲਿਆ ਪੋਸਿਆ ਹੈ, ਉਹਨੂੰ ਵੱਡਾ ਕੀਤਾ ਹੈ, ਉਹਨੂੰ ਬੜੇ ਸੰਸਕਾਰ ਦਿੱਤੇ ਹੈ। ਤੇ ਸੰਗਤ ਜੀ, ਇਹਦੇ ਘਰ ਵਿੱਚ ਇੰਨੀ ਗਰੀਬੀ ਸੀ ਕਿ ਇੱਕ ਵਾਰ ਚੁੱਲ੍ਹਾ ਬਾਲਣਾ ਵੀ ਔਖਾ ਹੋ ਜਾਂਦਾ ਹੈ, ਰੋਟੀ ਇੱਕ ਟਾਈਮ ਦੀ ਵੀ ਬਣਾਉਣੀ ਔਖੀ ਹੋ ਜਾਂਦੀ ਹੈ। ਇਹ ਬੜਾ ਗਰੀਬ ਹੈ ਕਿਉਂਕਿ ਇਹਦੇ ਸਿਰ ਤੇ ਪਿਤਾ ਦਾ ਸਾਇਆ ਤਾਂ ਹੈ ਨਹੀਂ, ਇਹਦੀ ਮਾਂ ਹੀ ਇਹਦੀ ਸੇਵਾ ਕਰਦੀ ਹੈ, ਉਹ ਆਸੇ-ਪਾਸੇ ਕਿਰਤ ਕਰਦੀ ਹੈ, ਪਰ ਉਹ ਬੜੀ ਸਿਦਕਵਾਨ ਹੈ। ਉਹਦੀ ਮਾਂ ਬੜੀ ਭਰੋਸੇ ਵਾਲੀ ਹੈ, ਉਹਨੇ ਕਿਸੇ ਅੱਗੇ ਹੱਥ ਨਹੀਂ ਫੈਲਾਇਆ, ਉਹ ਕਿਰਤ ਕਰਦੀ ਹੈ ਤੇ ਸੋਮੇ ਨੂੰ ਪਾਲਦੀ ਹੈ। ਅੱਜ ਸੋਮੇ ਦੀ ਉਮਰ ਹੋ ਗਈ ਹੈ ਚੌਦਾਂ ਸਾਲ ਦੀ ਤੇ ਉਹਦੀ ਮਾਂ ਕਹਿਣ ਲੱਗੀ, ਪੁੱਤਰ ਸੋਮਿਆ, ਜੇ ਆਪਾਂ ਐਵੇਂ ਹੱਥ ਤੇ ਹੱਥ ਰੱਖ ਕੇ ਬੈਠਣ ਲੱਗੇ ਤੇ ਆਪਣਾ ਰਿਜ਼ਕ ਕਿਵੇਂ ਚੱਲੇਗਾ? ਇਸ ਨਾਲੋਂ ਭਲਾ ਹੈ ਕਿ ਤੂੰ ਕੋਈ ਕੰਮ ਕਰ ਲਿਆ ਕਰ। ਉਹ ਕਹਿਣ ਲੱਗਿਆ, ਮਾਂ, ਮੈਂ ਹਜੇ ਬੱਚਾ ਹਾਂ ਤੇ ਮੈਂ ਕੀ ਕੰਮ ਕਰਾਂ, ਮੈਨੂੰ ਕੋਈ ਕੰਮ ਨਹੀਂ ਆਉਂਦਾ। ਤੇ ਉਹਦੀ ਮਾਂ ਕਹਿਣ ਲੱਗੀ, ਪੁੱਤ, ਤੂੰ ਐ ਕਰ, ਆਪਣੇ ਕੋਲੇ ਕੁਝ ਛੋਲੇ ਪਏ ਹੈ, ਮੈਂ ਇਹਨਾਂ ਨੂੰ ਉਬਾਲ ਕੇ ਇਹਨਾਂ ਦੀਆਂ ਘੁੰਗਣੀਆਂ ਬਣਾ ਦਿੰਨੀ ਆ ਤੇ ਤੂੰ ਜਾ ਕੇ ਵੇਚ ਕੇ ਆਇਆ ਕਰ ਤੇ ਕੁਝ ਪੈਸੇ ਮਿਲਣਗੇ।
ਉਹ ਸੋਮਾ ਕਹਿਣ ਲੱਗਿਆ, ਮਾਂ, ਇਹ ਘੁੰਗਣੀਆਂ ਮੈਂ ਕਿੱਥੇ ਜਾ ਕੇ ਵੇਚਾਂ? ਮੈਨੂੰ ਤਾਂ ਇਹ ਵੇਚਣੇ ਨਹੀਂ ਆਉਂਦੇ ਕਿ ਮੈਂ ਮਾਂ ਕਿਵੇਂ ਵੇਚੂੰਗਾ, ਕਿੱਥੇ ਜਾ ਕੇ ਆਪਣੀ ਦੁਕਾਨ ਲਾਵਾਂ? ਤੇ ਉਸ ਵੇਲੇ ਮਾਂ ਨੇ ਜਵਾਬ ਦਿੱਤਾ ਹੈ, ਸੋਮੇ ਪੁੱਤਰ, ਉੱਥੇ ਜਾ ਜਿੱਥੇ ਰੂਹਾਂ ਦੇ ਰਹਿਬਰ ਧੰਨ ਗੁਰੂ ਰਾਮਦਾਸ ਜੀ, ਰਾਮਦਾਸਪੁਰ, ਸ਼੍ਰੀ ਅੰਮ੍ਰਿਤਸਰ ਦਰਬਾਰ ਸਾਹਿਬ, ਉੱਥੇ ਸਰੋਵਰ ਦੀ ਸੇਵਾ ਚੱਲ ਰਹੀ ਹੈ, ਉੱਥੇ ਬੇਅੰਤ ਸੰਗਤਾਂ ਇਕੱਠੀਆਂ ਹੁੰਦੀਆਂ ਹੈ। ਤੂੰ ਉੱਥੇ ਜਾ ਕੇ ਆਪਣੀ ਇਹ ਘੁੰਗਰੀਆਂ ਦੀ ਦੁਕਾਨ ਲਾ ਲਵੀਂ ਇੱਕ ਪਾਸੇ। ਤੇ ਉਸ ਤਰ੍ਹਾਂ ਹੁੰਦਾ ਹੈ ਸੰਗਤ ਜੀ, ਉਹਦੀ ਮਾਂ ਸੋਮੇ ਦੀ ਘੁੱਗਰੀਆਂ ਬਣਾ ਕੇ ਇੱਕ ਛਾਬੇ ਵਿੱਚ ਪਾ ਕੇ ਦੇ ਦਿੰਦੀ ਹੈ ਤੇ ਸੋਮਾ ਉਹ ਘੁੰਗਣੀਆਂ ਲੈ ਕੇ ਉੱਥੋਂ ਚਲਾ ਜਾਂਦਾ ਹੈ ਸ੍ਰੀ ਦਰਬਾਰ ਸਾਹਿਬ ਵੱਲ। ਉੱਥੇ ਸਰੋਵਰ ਦੀ ਕਾਰ ਸੇਵਾ ਚੱਲ ਰਹੀ ਹੈ, ਸੰਗਤਾਂ ਇਕੱਠੀਆਂ ਹੁੰਦੀਆਂ ਹੈ। ਇਹਨੇ ਵੀ ਜਾ ਕੇ ਜਿੱਥੇ ਸੰਗਤ ਇਕੱਠੀ ਹੈ ਉੱਥੇ ਜਾ ਕੇ ਆਪਣਾ ਛਾਬਾ ਲਾਇਆ ਹੈ ਤੇ ਇਹ ਕਹਿ ਰਿਹਾ ਹੈ, ਘੁੰਗਣੀਆਂ ਲੈ ਲਓ ਭਾਈ, ਘੁੰਗਣੀਆਂ ਲੈ ਲਓ। ਤੇ ਕੁਝ ਸੰਗਤਾਂ ਨੇ ਉੱਥੋਂ ਉਹਦੇ ਕੋਲੋਂ ਘੁੰਗਣੀਆਂ ਖਰੀਦੀਆਂ ਹੈ, ਕੁਝ ਪੈਸੇ ਉਹਦੇ ਕੋਲੇ ਆ ਗਏ। ਉਸ ਤੋਂ ਬਾਅਦ ਸੰਗਤ ਜੀ ਕੀ ਹੁੰਦਾ ਹੈ, ਇੱਕ ਦਿਨ ਸੋਮਾ ਆਪਣੀ ਛਾਬੜੀ ਲਗਾ ਕੇ ਬੈਠਾ ਸੀ ਤੇ ਦੂਰੋਂ ਨਿਮਰਤਾ ਦੇ ਪੁੰਜ ਗੁਰੂ ਰਾਮਦਾਸ ਜੀ ਆਉਂਦੇ ਦਿਖਾਈ ਦਿੰਦੇ ਹਨ। ਜਦੋਂ ਗੁਰੂ ਜੀ ਦੀ ਨਜ਼ਰ ਸੋਮੇ ਉੱਤੇ ਪਈ ਨਾ, ਤੇ ਗੁਰੂ ਜੀ ਉਹਨੂੰ ਵੇਖ ਕੇ ਉੱਥੇ ਰੁਕ ਜਾਂਦੇ ਆ। ਗੁਰੂ ਸਾਹਿਬ ਦੀਆਂ ਅੱਖਾਂ ਵਿੱਚ ਇੱਕ ਚਮਕ ਆ ਗਈ। ਉਹਨਾਂ ਨੂੰ ਉਸ ਵੇਲੇ ਆਪਣਾ ਆਪਣਾ ਬਚਪਨ ਯਾਦ ਆ ਗਿਆ। ਉਹ ਸੋਚਣ ਲੱਗੇ, ਉਹਨਾਂ ਨੂੰ ਯਾਦ ਆਇਆ ਕਿ ਜਦੋਂ ਉਹ ਖੁਦ ਲਾਹੌਰ ਦੀਆਂ ਗਲੀਆਂ ਵਿੱਚ ਇਹ ਘੁੰਗਣੀਆਂ ਵੇਚਿਆ ਕਰਦੇ ਸਨ। ਉਹ ਬੱਚੇ ਨੂੰ ਵੇਖ ਕੇ ਗੁਰੂ ਜੀ ਨੂੰ ਆਪਣਾ ਬਚਪਨ ਚੇਤੇ ਆ ਜਾਂਦਾ ਹੈ ਸੰਗਤ ਜੀ। ਤੇ ਗੁਰੂ ਸਾਹਿਬ ਸੋਮੇ ਦੇ ਕੋਲ ਆ ਗਏ ਤੇ ਆ ਕੇ ਬੜੇ ਪਿਆਰ ਨਾਲ ਪੁੱਛਿਆ, ਲਾਲ ਜੀ, ਭਾਈ ਤੇਰਾ ਨਾਮ ਕੀ ਹੈ? ਉਸ ਵੇਲੇ ਸੰਗਤ ਜੀ ਸੋਮੇ ਨੇ ਕੀ ਜਵਾਬ ਦਿੱਤਾ ਹੈ ਗੁਰੂ ਜੀ ਨੂੰ? ਬੱਚੇ ਨੇ ਕਿਹਾ ਹੈ, ਸੱਚੇ ਪਾਤਸ਼ਾਹ, ਦਾਸ ਨੂੰ ਭਾਵ ਮੈਨੂੰ ਸੋਮਾ ਕਹਿੰਦੇ ਹਨ ਮਹਾਰਾਜ, ਮੇਰਾ ਨਾਮ ਸੋਮਾ ਹੈ।
ਤੇ ਗੁਰੂ ਸਾਹਿਬ ਨੇ ਉਸ ਵੇਲੇ ਕੀ ਕਿਹਾ ਹੈ ਉਸ ਬੱਚੇ ਨੂੰ? ਗੁਰੂ ਜੀ ਨੇ ਆਪਣੇ ਮੁਬਾਰਕ ਹੱਥ ਅੱਗੇ ਕੀਤੇ ਹਨ ਤੇ ਕਹਿਣ ਲੱਗੇ, ਸੋਮਿਆ, ਅੱਜ ਦੀ ਕਮਾਈ ਕਿੰਨੀ ਹੋਈ ਹੈ, ਉਹ ਸਾਨੂੰ ਦੇ ਦੇ। ਸੰਗਤ ਜੀ, ਵਿਚਾਰ ਕਰੋ, ਸੋਚੋ, ਉਸ ਵੇਲੇ ਦਾ ਸਮਾਂ, ਉਹ ਬੱਚਾ ਜਿਸ ਨੇ ਸ਼ਾਮ ਨੂੰ ਜਾ ਕੇ ਘਰ ਆਪਣੇ ਉਹ ਰਾਸ਼ਨ ਲੈ ਕੇ ਆਉਣਾ ਹੈ, ਜਿਹੜੀ ਉਹਨੇ ਕਮਾਈ ਕੀਤੀ ਹੈ। ਜਦੋਂ ਉਹ ਸ਼ਾਮ ਨੂੰ ਆਪਣੇ ਘਰ ਜਾਏਗਾ, ਉਹਦੀ ਮਾਂ ਪੁੱਛੇਗੀ, ਪੁੱਤਰ, ਅੱਜ ਦੀ ਕਮਾਈ ਕਿੱਥੇ ਹੈ? ਪਰ ਸੰਗਤ ਜੀ, ਸੋਮੇ ਨੇ ਉਸ ਵੇਲੇ ਇੱਕ ਪਲ ਵੀ ਨਹੀਂ ਸੋਚਿਆ ਕਿ ਉਹ ਘਰੇ ਕੀ ਲੈ ਕੇ ਜਾਵੇਗਾ, ਉਹਦੀ ਮਾਂ ਨੂੰ ਜਾ ਕੇ ਕੀ ਜਵਾਬ ਦੇਵੇਗਾ। ਉਸ ਨੇ ਸਾਰੀ ਕਮਾਈ ਗੁਰੂ ਜੀ ਦੇ ਹੱਥ ਉੱਤੇ ਰੱਖ ਦਿੱਤੀ। ਗੁਰੂ ਸਾਹਿਬ ਜੀ ਦਾ ਇੱਕ ਬਚਨ ਆਉਂਦਾ ਹੈ, ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨੀਏ ਪਾਈਏ। ਅੱਜ ਸੋਮੇ ਨੇ ਗੁਰੂ ਜੀ ਦਾ ਹੁਕਮ ਮੰਨ ਕੇ ਕੁਝ ਨਹੀਂ ਸੋਚਿਆ ਤੇ ਉਹ ਸਾਰੀ ਕਮਾਈ ਉਸ ਵੇਲੇ ਗੁਰੂ ਸਾਹਿਬ ਨੂੰ ਦੇ ਦਿੱਤੀ। ਤੇ ਹੁਣ ਇਹਨੇ ਆਪਣਾ ਉੱਥੋਂ ਛਾਬਾ ਚੱਕਿਆ ਹੈ ਤੇ ਖਾਲੀ ਹੱਥ ਘਰ ਵਾਪਸ ਤੁਰ ਪਿਆ। ਜਦੋਂ ਖਾਲੀ ਹੱਥ ਘਰ ਪਹੁੰਚਿਆ ਸੋਮਾ, ਸੋਮੇ ਨੂੰ ਵੇਖ ਕੇ ਮਾਂ ਬੜੀ ਖੁਸ਼ ਹੁੰਦੀ ਹੈ ਕਿ ਮੇਰਾ ਪੁੱਤਰ ਕਮਾਈ ਕਰਕੇ ਆਇਆ ਹੈ। ਉਹਦੀ ਛਾਬੜੀ ਖਾਲੀ ਹੈ ਛੋਲਿਆਂ ਵਾਲੀ, ਸਾਰੇ ਛੋਲੇ ਵਿਕ ਚੁੱਕੇ ਹੈ। ਉਹ ਕਹਿਣ ਲੱਗੀ, ਕਿਉਂ ਪੁੱਤਰ, ਅੱਜ ਕਿੰਨੀ ਕਮਾਈ ਹੋਈ, ਤੇਰੇ ਛੋਲੇ ਸਾਰੇ ਖਤਮ ਹੋ ਚੁੱਕੇ ਹੈ? ਤੇ ਸੋਮੇ ਨੇ ਕਿਹਾ, ਮਾਂ, ਅੱਜ ਮੇਰੀ ਛਾਬੜੀ ਤੇ ਗੁਰੂ ਸਾਹਿਬ ਆਏ ਸਨ, ਗੁਰੂ ਰਾਮਦਾਸ ਮਹਾਰਾਜ। ਉਹਨਾਂ ਨੇ ਜੋ ਅੱਜ ਦੀ ਕਮਾਈ ਸੀ ਉਹਨਾਂ ਨੇ ਮੇਰੇ ਕੋਲੋਂ ਲੈ ਲਈ ਹੈ। ਮੈਂ ਉਹਨਾਂ ਨੂੰ ਸਭ ਕੁਝ ਦੇ ਦੇ ਆਇਆ ਹਾਂ। ਮਾਂ ਦੀਆਂ ਅੱਖਾਂ ਵਿੱਚੋਂ ਖੁਸ਼ੀ ਦੇ ਅੱਥਰੂ ਵਹਿ ਤੁਰੇ ਸੰਗਤ ਜੀ। ਤੇ ਉਸਨੇ ਕਿਹਾ, ਧੰਨ ਭਾਗ ਸਾਡੇ ਕਿ ਗੁਰੂ ਜੀ ਨੇ ਸਾਡੀ ਗਰੀਬੀ ਸਵੀਕਾਰ ਕਰਕੇ ਸਾਡੇ ਭੇਟਾ ਸਵੀਕਾਰ ਕੀਤੀ ਹੈ, ਜੋ ਸਾਡੀ ਕਮਾਈ ਦੇ ਵਿੱਚ ਬਰਕਤ ਪੈਣੀ ਹੈ, ਗੁਰੂ ਸਾਡੀ ਸੇਵਾ ਲੰਗਰ ਵਿੱਚ ਲਾ ਦਿੱਤੀ ਹੈ। ਤੇ ਉਸ ਤੋਂ ਬਾਅਦ ਸੰਗਤ ਜੀ, ਅੱਜ ਫਿਰ ਸੋਮਾ ਜਾਂਦਾ ਹੈ, ਉਸ ਤਰ੍ਹਾਂ ਹੀ ਉਹ ਸੋਮੇ ਨੇ ਛਾਬੜੀ ਲਗਾਈ ਹੈ ਸਰੋਵਰ ਦੇ ਕੋਲੇ। ਅੱਜ ਵੀ ਗੁਰੂ ਸਾਹਿਬ ਉਸ ਤਰ੍ਹਾਂ ਹੀ ਸੋਮੇ ਦੇ ਕੋਲੇ ਆ ਕੇ ਕਹਿੰਦੇ, ਸੋਮਿਆ, ਲਿਆ ਅੱਜ ਦੀ ਕਮਾਈ ਦੇ, ਕਿੱਥੇ ਹੈ?
ਤੇ ਗੁਰੂ ਸਾਹਿਬ ਨੇ ਉਹਦੇ ਕੋਲੋਂ ਉਹ ਕਮਾਈ ਲਈ ਹੈ, ਅੱਜ ਦੀ ਮਾਇਆ ਲਈ ਹੈ ਤੇ ਉੱਥੋਂ ਚਲੇ ਗਏ। ਉਸ ਤਰ੍ਹਾਂ ਹੀ ਸੋਮਾ ਵਾਪਸ ਘਰ ਆਉਂਦਾ ਹੈ ਖਾਲੀ ਹੱਥ। ਮਾਂ ਫਿਰ ਪੁੱਛਦੀ ਹੈ, ਅੱਜ ਕਿੰਨੀ ਕਮਾਈ ਹੋਈ? ਉਹ ਕਹਿਣ ਲੱਗਿਆ, ਮਾਂ, ਅੱਜ ਵੀ ਗੁਰੂ ਸਾਹਿਬ ਮੇਰੇ ਕੋਲੋਂ ਅੱਜ ਦੀ ਕਮਾਈ ਲੈ ਗਏ। ਮਾਂ ਕਹਿੰਦੀ, ਚਲੋ ਸ਼ੁਕਰ ਹੈ ਵਾਹਿਗੁਰੂ ਦਾ, ਸਾਡੀ ਮਾਇਆ ਲੇਖੇ ਵਿੱਚ ਸਫਲ ਹੋ ਰਹੀ ਹੈ। ਤੇ ਅੱਜ ਸੰਗਤ ਜੀ ਕੀ ਹੁੰਦਾ ਹੈ, ਅੱਜ ਜਦੋਂ ਸੋਮਾ ਗਿਆ ਹੈ ਤੀਸਰੇ ਦਿਨ, ਉਹਨੇ ਉਸ ਤਰ੍ਹਾਂ ਜਾ ਕੇ ਉੱਥੇ ਛਾਬਾ ਲਾਇਆ ਹੈ ਤੇ ਸ਼ਾਮ ਹੋ ਚੱਲੀ ਹੈ, ਪਰ ਅੱਜ ਗੁਰੂ ਸਾਹਿਬ ਉਹਦੇ ਕੋਲੇ ਨਹੀਂ ਆਏ। ਉਸ ਵੇਲੇ ਜਦੋਂ ਗੁਰੂ ਸਾਹਿਬ ਉੱਥੇ ਨਾ ਆਏ ਤਾਂ ਸੋਮਾ ਬੇਚੈਨ ਹੋ ਗਿਆ, ਸੋਚਣ ਲੱਗਿਆ ਕਿ ਅੱਜ ਗੁਰੂ ਸਾਹਿਬ ਆਏ ਨਹੀਂ ਕਮਾਈ ਲੈਣ ਵਾਸਤੇ, ਸ਼ਾਇਦ ਭੁੱਲ ਗਏ ਹੋਣਗੇ। ਇਹ ਸੋਮਾ ਕੀ ਕਰਦਾ ਹੈ, ਇਹਦੀ ਮਾਸੂਮੀਅਤ ਬੜੀ ਭੋਲੀ ਹੈ। ਅੱਜ ਨੇ ਸੋਚਿਆ ਹੈ ਕਿ ਗੁਰੂ ਸਾਹਿਬ ਲੱਗਦਾ ਭੁੱਲ ਗਏ ਹਨ। ਇਹ ਅੱਜ ਆਪ ਹੀ ਸ਼ਾਮ ਦੀ ਕਮਾਈ ਲੈ ਕੇ ਗੁਰੂ ਸਾਹਿਬ ਜੀ ਦੇ ਕੋਲੇ ਪਹੁੰਚ ਗਿਆ ਤੇ ਜਾ ਕੇ ਕਹਿੰਦਾ ਹੈ, ਮਹਾਰਾਜ, ਤੁਸੀਂ ਅੱਜ ਮੇਰੀ ਦੁਕਾਨ ਤੇ ਨਹੀਂ ਆਏ ਮਾਇਆ ਲੈਣ ਵਾਸਤੇ, ਇਹ ਆਹ ਲਓ ਮਹਾਰਾਜ ਅੱਜ ਦੀ ਕਮਾਈ। ਤੇ ਗੁਰੂ ਸਾਹਿਬ ਉਹਨੂੰ ਵੇਖ ਕੇ ਇੱਕ ਵਾਰੀ ਚੁੱਪ ਕਰ ਗਏ ਤੇ ਫਿਰ ਮੁਸਕਰਾਏ ਤੇ ਕਹਿਣ ਲੱਗੇ, ਸੋਮਿਆ, ਤੂੰ ਸਾਨੂੰ ਇਹ ਮਾਇਆ ਦੇਣ ਲੱਗਿਆ ਹੈ? ਤੇ ਉਹ ਕਹਿੰਦੇ, ਅੱਜ ਦੀ ਕਮਾਈ ਬੜੀ ਘੱਟ ਹੈ ਸੋਮਿਆ, ਇਹ ਮਾਇਆ ਬੜੀ ਥੋੜੀ ਹੈ। ਤੇ ਉਹ ਕਹਿਣ ਲੱਗਿਆ, ਮਹਾਰਾਜ, ਇਹ ਅੱਜ ਦੀਆਂ ਘੁੰਗਣੀਆਂ ਲਾਸਟ ਸੀਗੀਆਂ ਜਿਹੜੀਆਂ ਮੈਂ ਵੇਚ ਕੇ ਤੁਹਾਡੇ ਕੋਲੇ ਮਾਇਆ ਲੈ ਕੇ ਆਇਆ ਹਾਂ। ਮਹਾਰਾਜ, ਮੈਂ ਬੜਾ ਗਰੀਬ ਹਾਂ, ਜਿਹੜੇ ਛੋਲੇ ਸੀ ਮੈਂ ਸਾਰੇ ਵੇਚ ਕੇ ਜਿਹੜੀ ਮਾਇਆ ਇਕੱਠੀ ਹੋਈ ਉਹ ਮੈਂ ਤੁਹਾਨੂੰ ਦੇ ਦਿੱਤੀ ਮਾਇਆ। ਤੇ ਗੁਰੂ ਸਾਹਿਬ ਦਇਆ ਦੇ ਘਰ ਵਿੱਚ ਆ ਜਾਂਦੇ ਐ ਤੇ ਕਹਿਣ ਲੱਗੇ, ਸੋਮਿਆ, ਤੂੰ ਸੋਮਾ ਨਹੀਂ, ਤੂੰ ਸੋਮ ਤੂੰ ਸੋਮਾ ਸ਼ਾਹ ਹੈ। ਤੇ ਗੁਰੂ ਜੀ ਕਹਿਣ ਲੱਗੇ, ਉਹ ਕਹਿੰਦਾ, ਨਹੀਂ ਮਹਾਰਾਜ, ਮੈਂ ਗਰੀਬ ਹਾਂ। ਗੁਰੂ ਜੀ ਕਹਿੰਦੇ, ਤੂੰ ਸੋਮਾ ਸ਼ਾਹ ਹੈ। ਤੇ ਉਹ ਫਿਰ ਕਹਿਣ ਲੱਗਿਆ, ਮਹਾਰਾਜ, ਮੈਂ ਗਰੀਬ ਹਾਂ। ਤੇ ਗੁਰੂ ਜੀ ਕਹਿਣ ਲੱਗੇ, ਸੋਮਿਆ, ਤੂੰ ਮੈਨੂੰ ਇੱਕ ਗੱਲ ਦਾ ਜਵਾਬ ਦੇ ਦੇ ਕਿ ਦੇਣ ਵਾਲਾ ਵੱਡਾ ਹੁੰਦਾ ਹੈ ਕਿ ਲੈਣ ਵਾਲਾ? ਉਹ ਕਹਿਣ ਲੱਗਾ, ਮਹਾਰਾਜ, ਦੇਣ ਵਾਲਾ। ਤੇ ਗੁਰੂ ਜੀ ਕਹਿੰਦੇ, ਫਿਰ ਤੂੰ ਦੇਣ ਵਾਲਾ ਹੈ ਤੇ ਵੱਡਾ ਕੌਣ ਹੋਇਆ, ਸ਼ਾਹ ਕੌਣ ਹੋਇਆ, ਅਮੀਰ ਕੌਣ ਹੋਇਆ? ਉਹ ਕਹਿੰਦਾ, ਮਹਾਰਾਜ, ਮੈਂ। ਤੇ ਗੁਰੂ ਜੀ ਉਹਦੇ ਮੂੰਹ ਤੋਂ ਸੁਣਨਾ ਚਾਹੁੰਦੇ ਸੀ ਕਿ ਖੁਦ ਕਵੇ ਕਿ ਮੈਂ ਸ਼ਾਹ ਹਾਂ। ਤੇ ਉਸ ਵੇਲੇ ਸੋਮਾ ਕਹਿੰਦਾ, ਮਹਾਰਾਜ, ਫਿਰ ਦੇਣ ਵਾਲਾ ਸ਼ਾਹ ਹੋਇਆ? ਹਾਂ। ਗੁਰੂ ਜੀ ਕਹਿੰਦੇ, ਭਾਈ, ਅੱਜ ਤੋਂ ਤੂੰ ਸੋਮਾ ਸ਼ਾਹ ਹੈ।
ਉਸ ਵੇਲੇ ਗੁਰੂ ਸਾਹਿਬ ਨੇ ਬਚਨ ਕੀਤਾ ਹੈ ਕਿ ਕਹਿਣ ਲੱਗੇ, ਤੇਰੀਆਂ ਆਉਣ ਵਾਲੀਆਂ ਪੀੜ੍ਹੀਆਂ ਸ਼ਾਹ ਦੇ ਨਾਮ ਤੋਂ ਜਾਣੀਆਂ ਜਾਣਗੀਆਂ। ਸੰਗਤ ਜੀ, ਅੱਜ ਵੀ ਇਤਿਹਾਸ ਗਵਾਹ ਹੈ ਕਿ ਭਾਈ ਸੋਮੇ ਦੀ ਕੁਲ ਅੱਜ ਵੀ ਸ਼ਾਹਾਂ ਦੇ ਨਾਮ ਤੋਂ ਜਾਣੀ ਜਾਂਦੀ ਹੈ। ਸੰਗਤ ਜੀ, ਇਹ ਗੁਰੂ ਘਰ ਦੀ ਵਡਿਆਈ ਹੈ, ਜੋ ਗੁਰੂ ਜੀ ਅੱਗੇ ਨਿਮਾਣਾ ਬਣ ਕੇ ਜਾਂਦਾ ਹੈ, ਝੁਕਦਾ ਹੈ, ਆਪਣਾ ਹੰਕਾਰ ਮਾਇਆ ਛੱਡ ਕੇ ਉਹਦੀ ਸੇਵਾ ਕਰਦਾ ਹੈ, ਉਹਦਾ ਸਿੱਖ ਬਣਦਾ ਹੈ। ਗੁਰੂ ਜੀ ਉਸ ਨੂੰ ਦੁਨੀਆ ਦੇ ਸਾਰੇ ਸੁੱਖ ਦੇ ਦਿੰਦੇ ਹਨ, ਉਹਨੂੰ ਸ਼ਾਹਾਂ ਦਾ ਸ਼ਾਹ ਬਣਾ ਦਿੰਦੇ ਹੈ। ਗੁਰੂ ਜੀ ਕਹਿੰਦੇ, ਤੈਨੂੰ ਲੋੜ ਨਹੀਂ ਹੈ ਕਿਸੇ ਅੱਗੇ ਹੱਥ ਅੱਡਣ ਦੀ। ਗੁਰੂ ਜੀ ਕਹਿੰਦੇ, ਸੇਵਾ ਕਰਤ ਹੋਏ ਨ ਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਗੁਰੂ ਜੀ ਕਹਿੰਦੇ, ਤੂੰ ਨਿਸ਼ਕਾਮ ਸੇਵਾ ਕਰਦਾ ਰਹਿ, ਇੱਕ ਦਿਨ ਰੱਬ ਤੇਰੇ ਕੋਲੇ ਖੁਦ ਚੱਲ ਕੇ ਆਏਗਾ, ਜਿਵੇਂ ਸੋਮੇ ਦੇ ਕੋਲੇ ਗਿਆ ਗੁਰੂ। ਤੇ ਸੰਗਤ ਜੀ, ਇਹ ਸਾਖੀ ਆਪਾਂ ਨੂੰ ਇਹ ਸੇਵਕ ਇਹ ਸਿਖਾਉਂਦੀ ਹੈ ਕਿ ਗਰੀਬੀ ਵਿੱਚ ਜਾਂ ਅਮੀਰੀ ਵਿੱਚ ਰੱਬ ਨੂੰ ਆਪਾਂ ਨਹੀਂ ਭੁੱਲਣਾ। ਗੁਰੂ ਜੀ ਕਹਿੰਦੇ ਹਨ, ਭਾਈ ਜੇ ਕਿਸੇ ਦਾ ਤੂੰ ਚੰਗਾ ਨਹੀਂ ਕਰ ਸਕਦਾ ਨਾ, ਤੇ ਭਾਈ ਮਾੜਾ ਕਰਨ ਦਾ ਤੈਨੂੰ ਵੀ ਕੋਈ ਹੱਕ ਨਹੀਂ, ਤੂੰ ਕਿਸੇ ਦਾ ਮਾੜਾ ਨਾ ਕਰ। ਪਾਤਸ਼ਾਹ ਕਹਿੰਦੇ, ਚੰਗੇ ਕਰਮ ਕਰ, ਦਾਨ ਪੁੰਨ ਕਰ, ਅੰਤ ਵੇਲੇ ਇਹ ਨਾਮ, ਇਹ ਧਨ, ਪੁੰਨ ਦਾਨ ਤੇਰੇ ਨਾਲ ਜਾਣਾ। ਮਹਾਰਾਜ ਕਹਿੰਦੇ, ਇਹ ਮਾਇਆ ਤਾਂ ਪਾਤਸ਼ਾਹ ਕਹਿੰਦੇ ਗੁਰੂ ਦੀ ਬਖਸ਼ੀ ਹੋਈ ਹੈ, ਇੱਥੇ ਹੀ ਰਹਿਣੀ ਹੈ, ਇਹ ਸਰੀਰ ਵੀ ਆਪਣੇ ਨਾਲ ਨਹੀਂ ਜਾਏਗਾ। ਤੇ ਗੁਰੂ ਜੀ ਕਹਿੰਦੇ, ਭਾਈ ਸੇਵਾ ਕਰੋ, ਸੇਵਾ ਵਿੱਚ ਬਹੁਤ ਵੱਡੀ ਤਾਕਤ ਹੈ। ਜਦੋਂ ਆਪਾਂ ਸੇਵਾ ਕਰਦੇ ਹਾਂ ਤੇ ਆਪਣਾ ਹੰਕਾਰ ਖਤਮ ਹੁੰਦਾ ਹੈ। ਜਦੋਂ ਆਪਾਂ ਬਾਣੀ ਪੜ੍ਹਦੇ ਹਾਂ ਤੇ ਆਪਣਾ ਮਨ ਸ਼ੁੱਧ ਹੁੰਦਾ ਹੈ। ਜਦੋਂ ਆਪਾਂ ਗੁਰੂ ਜੀ ਦੇ ਬਚਨਾਂ ਤੇ ਚੱਲਦੇ ਹਾਂ ਤੇ ਗੁਰੂ ਕਹਿੰਦੇ ਲੋਕ ਤੇ ਪਰਲੋਕ ਸੁਹੇਲਾ ਹੋ ਜਾਂਦਾ ਹੈ ਤੇ ਗੁਰੂ ਜੀ ਆਪਣੀ ਰੱਖਿਆ ਕਰਦੇ ਹਨ ਲੋਕ ਤੇ ਪਰਲੋਕ ਵਿੱਚ ਵੀ। ਸੋ ਸੰਗਤ ਜੀ, ਅੱਜ ਦੀ ਸਾਖੀ ਤੋਂ ਆਪਾਂ ਨੂੰ ਇਹੀ ਸਬਕ ਮਿਲਦਾ ਹੈ ਕਿ ਹਰ ਵੇਲੇ ਰੱਬ ਨੂੰ ਚੇਤੇ ਕਰੀਏ ਤੇ ਗਰੀਬਾਂ ਦੀ ਮਦਦ ਕਰਨੀ ਹੈ। ਪਾਤਸ਼ਾਹ ਕਹਿੰਦੇ, ਪੁੰਨ ਦਾਨ ਜੋ ਬੀਜਦੇ ਸਭ ਧਰਮ ਰਾਜ ਕੇ ਜਾਈ। ਪਾਤਸ਼ਾਹ ਕਹਿੰਦੇ, ਇਹਦਾ ਮਤਲਬ ਇਹ ਨਹੀਂ ਜਿਹੜੇ ਪੁੰਨ ਬੀਜਦੇ ਆਪਾਂ ਉਹ ਜਾਣਗੇ। ਪਾਤਸ਼ਾਹ ਕਹਿੰਦੇ ਇਹ ਕਰਮ ਕਰਨੇ ਹੈ, ਇਹ ਕਰਮਾਂ ਦਾ ਜਿਹੜਾ ਲੇਖਾ ਹੈ ਪਾਤਸ਼ਾਹ ਕਹਿੰਦੇ ਇਹ ਤੇਰਾ ਹੋਣਾ ਹੈ। ਚੰਗੇ ਕਰਮ ਤੇ ਮਾੜੇ ਕਰਮ ਪਾਤਸ਼ਾਹ ਦੋਨੋਂ ਕਹਿੰਦੇ ਉਹਨਾਂ ਦਾ ਲੇਖਾ ਹੁੰਦਾ ਹੈ। ਜਦੋਂ ਆਪਾਂ ਚੰਗੇ ਕਰਮ ਕਰਦੇ ਹਾਂ ਤੇ ਆਪਣਾ ਲੇਖਾ ਚੰਗੇ ਕਰਮਾਂ 'ਚ, ਭਾਵ ਕਿ ਆਪਾਂ ਨੂੰ ਨਰਕ ਸੁਰਗ। ਪਾਤਸ਼ਾਹ ਕਹਿੰਦੇ ਇਹ ਆਪਣਾ ਜਿਹੜਾ ਜੀਵਨ ਮਿਲਿਆ ਹੈ ਆਪਾਂ ਨੂੰ, ਪਾਤਸ਼ਾਹ ਕਹਿੰਦੇ ਇਹ ਮਨੁੱਖੀ ਜੀਵਨ ਬੜਾ ਔਖਾ ਮਿਲਦਾ ਹੈ।
ਚੌਰਾਸੀ ਲੱਖ ਜੋਨ ਸਬਾਏ ਮਾਨਸ ਕੋ ਪ੍ਰਭ ਦੀ ਵਡਿਆਈ। ਪਾਤਸ਼ਾਹ ਕਹਿੰਦੇ ਜਿਹੜਾ ਜੀਵਨ ਹੈ ਇਹ ਰੱਬ ਦੀ ਬੰਦਗੀ ਕਰਨ ਵਾਸਤੇ ਮਿਲਿਆ ਹੈ, ਮੁਕਤ ਹੋਣ ਵਾਸਤੇ ਮਿਲਿਆ ਹੈ। ਸੋ ਆਓ ਸੰਗਤ ਜੀ, ਸਾਖੀ ਬੋਲਦਿਆਂ, ਗੁਰਬਾਣੀ ਪੜ੍ਹਦਿਆਂ ਬੇਅੰਤ ਭੁੱਲਾਂ ਹੋ ਗਈਆਂ ਨੇ, ਮਹਾਰਾਜ ਬਖਸ਼ਣ ਯੋਗ ਹੈ। ਸੋ ਭਾਈ ਸੰਗਤ ਜੀ, ਸਾਖੀ ਚੰਗੀ ਲੱਗੇ ਤੇ ਕਮੈਂਟ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਵਾਇਓ ਤੇ ਅੱਗੇ ਸੰਗਤਾਂ ਨੂੰ ਸ਼ੇਅਰ ਕਰ ਦਿਓ ਤਾਂ ਕਿ ਸਾਖੀ ਸੁਣ ਕੇ ਹੋਰ ਸੰਗਤਾਂ ਦੀ ਸ਼ਰਧਾ ਬਣ ਜਾਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।